Sarab Dharam News channel ਵਿੱਚ ਆਪ ਸਭ ਜੀ ਦਾ ਸਵਾਗਤ ਹੈ ਜੀ। Sarab Dharam News channel team ਅੱਜ ਪਹੁੰਚੀ ਪਿੰਡ ਖੇੜਾ ਨਜ਼ਦੀਕ ਪਾਲਦੀ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ, ਐਨ ਆਰ I ਵੀਰਾਂ ਅਤੇ ਇਲਾਕਾ ਨਿਵਾਸੀ ਖੇਡ ਪ੍ਰੇਮੀਆਂ ਦੇ ਸਹਿਯੋਗ ਦੇ ਨਾਲ ਪਿੰਡ ਖੇੜਾ ਵੱਲੋਂ ਧੰਨ ਧੰਨ ਇੱਕ ਸੌ ਅੱਠ ਸੰਤ ਬਾਬਾ ਸੋਹਣ ਸਿੰਘ ਜੀ ਯਾਦਗਾਰੀ ਦੂਸਰਾ ਪਿੰਡ ਪੱਧਰੀ ਓਪਨ ਫੁੱਟਬਾਲ ਟੂਰਨਾਮੈਂਟ, ਜੋ ਪੱਚੀ ਤਰੀਕ ਤੋਂ ਇਕੱਤੀ ਤਰੀਕ ਤੱਕ ਕਰਤਾਰ ਸਿੰਘ ਬੈਂਸ ਸਟੇਡੀਅਮ ਖੇੜਾ ਵਿਖੇ ਕਰਵਾਇਆ ਜਾ ਰਿਹਾ ਹੈ। ਇਸ ਟੂਰਨਾਮੈਂਟ ਬਾਰੇ Sarab Dharam News ਚੈਨਲ ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਵੀਰ ਗੋਲਡੀ ਅਤੇ ਸਮੂਹ ਪ੍ਰਬੰਧਕਾਂ ਨੇ ਦੱਸਿਆ ਕਿ ਇਸ ਟੂਰਨਾਮੈਂਟ ਦਾ ਉਦਘਾਟਨ ਸੰਤ ਬਾਬਾ ਬਲਬੀਰ ਸਿੰਘ ਜੀ ਖੇੜਾ ਵਾਲਿਆਂ ਨੇ ਸਰਬੱਤ ਦੇ ਭਲੇ ਲਈ ਅਰਦਾਸ ਕਰਨ ਉਪਰੰਤ ਕੀਤਾ ਗਿਆ ਸੀ। ਉਹਨਾਂ ਦੱਸਿਆ ਕਿ ਅੱਜ ਕੁਆਰਟਰ ਫਾਈਨਲ ਮੈਚ ਖੇਡੇ ਗਏ, ਜਿਸ ਵਿੱਚ ਪਹਿਲਾ ਮੈਚ ਮੈਂਗਰੋਵਾਲ ਅਤੇ ਪਾਲਦੀ ਵਿਚਕਾਰ ਖੇਡਿਆ ਗਿਆ। ਇਸ ਵਿੱਚ ਪਾਲਦੀ ਦੀ ਟੀਮ ਜੇਤੂ ਰਹੀ ਅਤੇ ਦੂਸਰਾ ਮੈਚ ਭਗਤੂਪੁਰ ਅਤੇ ਸਰਹਾਲਾ ਕਲਾਂ ਵਿਚਕਾਰ ਖੇਡਿਆ ਗਿਆ, ਜਿਸ ਵਿੱਚ ਸਰਹਾਲਾ ਕਲਾਂ ਦੀ ਟੀਮ ਜੇਤੂ ਰਹੀ ਅਤੇ ਤੀਸਰਾ ਮੈਚ ਖੇੜਾ ਅਤੇ ਭਾਰਟਾ ਵਿਚਕਾਰ ਖੇਡਿਆ ਗਿਆ, ਜਿਸ ਵਿੱਚ ਖੇੜਾ ਦੀ ਟੀਮ ਜੇਤੂ ਰਹੀ ਅਤੇ ਆਖਰੀ ਮੈਚ ਪਾਮ ਅਤੇ ਨੰਗਲ ਕਲਾਂ ਵਿਚਕਾਰ ਖੇਡਿਆ ਗਿਆ, ਜਿਸ ਵਿੱਚ ਪਾਮ ਦੀ ਟੀਮ ਜੇਤੂ ਰਹੀ। ਉਹਨਾਂ ਦੱਸਿਆ ਕਿ ਇਸ ਮੌਕੇ ਵਧੀਆ ਖੇਡਣ ਵਾਲੇ ਖਿਡਾਰੀਆਂ ਨੂੰ ਨਗਦ ਰਾਸ਼ੀ ਇਨਾਮ ਦੇ ਕੇ ਵੀ ਸਨਮਾਨਿਤ ਕੀਤਾ ਗਿਆ ਅਤੇ ਇਸ ਮੌਕੇ ਆਈਆਂ ਹੋਈਆਂ ਪ੍ਰਮੁੱਖ ਸ਼ਖਸੀਅਤਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਉਹਨਾਂ ਦੱਸਿਆ ਕਿ ਟੂਰਨਾਮੈਂਟ ਦੇ ਫਾਈਨਲ ਵਾਲੇ ਦਿਨ ਜੈਕਿਸ਼ਨ ਰੋੜੀ, ਡਿਪਟੀ ਸਪੀਕਰ ਪੰਜਾਬ ਵਿਧਾਨ ਸਭਾ, ਜੇਤੂ ਅਤੇ ਉਪ ਜੇਤੂ ਟੀਮਾਂ ਨੂੰ ਇਨਾਮਾਂ ਦੀ ਵੰਡ ਕਰਨਗੇ। ਇਸ ਮੌਕੇ ਗੱਜਣ ਸਿੰਘ, ਸੁਖਜਿੰਦਰ ਸਿੰਘ, ਸਤਨਾਮ ਸਿੰਘ, ਜਸਵੀਰ ਸਿੰਘ ਪੰਜ, ਰਣਜੀਤ ਸਿੰਘ ਠੇਕੇਦਾਰ, ਪਰਮਿੰਦਰ ਸਿੰਘ ਪਾਟਿਆ, ਜਸਵੀਰ ਸਿੰਘ ਸ਼ੀਰਾ, ਦਿਲਾਵਰ ਸਿੰਘ, ਤਾਰਾ ਸਿੰਘ, ਰੈਫਰੀ ਗੁਰਦੀਪ ਸਿੰਘ ਸੰਘਾ, ਮਨਵੀਰ ਬੈਂਸ, ਗੋਲਡੀ ਰੱਲੀ ਤੋਂ ਇਲਾਵਾ ਭਾਰੀ ਗਿਣਤੀ ਵਿੱਚ ਖੇਡ ਪ੍ਰੇਮੀ ਇਸ ਮੌਕੇ ਹਾਜ਼ਰ ਸਨ। ਆਓ ਦੇਖਦੇ ਹਾਂ ਅੱਜ ਦੇ ਕੁਆਰਟਰ ਮੈਚ ਦੀਆਂ ਕੁਝ ਲਾਈਵ ਤਸਵੀਰਾਂ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਫੇਸਬੁੱਕ ਪੇਜ ਨੂੰ ਫੋਲੋ ਕਰੋ। ਧੰਨਵਾਦ।
ਸੋ ਇਸ ਸਭ ਤੋਂ ਪਹਿਲਾਂ ਸਮੂਹ ਪ੍ਰਬੰਧਕਾਂ ਦਾ Sarab Dharam News ਚੈਨਲ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ। ਪ੍ਰਧਾਨ ਜੀ, ਅੱਜ ਜੋ ਕੁਆਟਰ ਫਾਈਨਲ ਮੈਚ ਖੇਡੇ ਗਏ ਆ ਇੱਕ ਸੌ ਸੰਤ ਬਾਬਾ ਸੋਹਣ ਸਿੰਘ ਜੀ ਯਾਦਗਾਰੀ ਫੁੱਟਬਾਲ ਟੂਰਨਾਮੈਂਟ ਦੇ ਵਿੱਚ, ਸੋ ਕਿਹੜੀਆਂ-ਕਿਹੜੀਆਂ ਟੀਮਾਂ ਨੇ ਸ਼ਿਰਕਤ ਕੀਤੀ ਜੀ ਅੱਜ?
ਸਭ ਤੋਂ ਪਹਿਲਾਂ ਜੀ ਨਗਰ ਖੇੜਾ ਨਗਰ ਖੇੜਾ ਦੀ ਪੰਚਾਇਤ ਵੱਲੋਂ Sarab Dharam News ਚੈਨਲ ਦਾ ਸਵਾਗਤ ਕਰਦੇ ਹਾਂ ਜੀ। ਅੱਜ ਉਨੱਤੀ ਤਰੀਕ ਬਾਰ੍ਹਵਾਂ ਮਹੀਨਾ ਵੀਹ ਸੌ ਪੱਚੀ ਨੂੰ ਅੱਜ ਅਹ, ਚੌਥਾ ਕੁਆਟਰ ਫਾਈਨਲ ਚੱਲ ਰਿਹਾ ਜੀ। ਤਿੰਨ ਕੁਆਟਰ ਫਾਈਨਲ ਪਹਿਲਾਂ ਖੇਡੇ ਗਏ ਆ। ਪਹਿਲਾ ਕੁਆਟਰ ਫਾਈਨਲ ਮਹਿਰੋਵਾਲ ਤੇ ਪਾਲਦੀ ਦੇ ਵਿਚਕਾਰ ਖੇਡਿਆ ਗਿਆ, ਜਿਹਦੇ ਵਿੱਚ ਪਾਲਦੀ ਦੀ ਟੀਮ ਇੱਕ ਜ਼ੀਰੋ ਨਾਲ ਜੇਤੂ ਰਹੀ ਹੈ ਜੀ। ਅਗਲਾ ਮੈਚ ਭਗਤੂਪੁਰ ਤੇ ਸਰਹਾਲਾ ਕਲਾਂ ਦੇ ਵਿਚਕਾਰ ਖੇਡਿਆ ਗਿਆ, ਜਿਹੜੀ ਕਿ ਸਰਹਾਲਾ ਕਲਾਂ ਜੇਤੂ ਰਹੀ ਹੈ। ਉਸ ਤੋਂ ਅਗਲਾ ਮੈਚ ਨਗਰ ਖੇੜਾ ਦੀ ਜਿਹੜੀ ਹੋਮ ਟੀਮ ਸੀਗੀ, ਉਹਨਾਂ ਦਾ ਸੀਗਾ ਜੀ ਭਾਟਾ ਗਣੇਸ਼ਪੁਰ ਦੇ ਨਾਲ, ਜੋ ਕਿ ਦੋ ਜ਼ੀਰੋ ਦੇ ਨਾਲ ਜੇਤੂ ਰਿਹਾ ਜੀ। ਚੌਥਾ ਮੈਚ ਭਾਮ ਤੇ ਨੰਗਲ ਕਲਾਂ ਦੇ ਵਿਚਕਾਰ ਚੱਲ ਰਿਹਾ, ਜੋ ਕਿ ਅਜੇ ਉਹਦਾ ਰਿਜ਼ਲਟ ਆਉਣਾ ਬਾਕੀ ਹੈ ਜੀ।
ਸੋ ਜੀ, ਫਾਈਨਲ ਵਾਲੇ ਦਿਨ ਕਿਹੜੀ ਕਿਹੜੀਆਂ ਪ੍ਰਮੁੱਖ ਸ਼ਖਸੀਅਤਾਂ ਹਾਜ਼ਰ ਹੋ ਰਹੀਆਂ ਜੀ?
ਡਿਪਟੀ ਸਪੀਕਰ ਜੈਕਿਸ਼ਨ ਜੀ ਰੋੜੀ, ਸੰਤ ਬਾਬਾ ਬਲਵੀਰ ਸਿੰਘ ਜੀ, ਨਗਰ ਖੇੜੇ ਦੀਆਂ ਹੋਰ ਨਾਮਵਰ ਸ਼ਖਸੀਅਤਾਂ ਉਸ ਦਿਨ ਸ਼ਾਮਲ ਹੋਣਗੀਆਂ ਜੀ।
ਸੋ ਜੀ, ਸਰਕਾਰ ਪਾਸੋਂ ਕੀ ਮੰਗ ਕਰਦੇ ਹੋ?
ਸਰ ਦੇਖੋ, ਕੰਮ ਤਾਂ ਬਹੁਤ ਹੋਣੇ ਜ਼ਰੂਰੀ ਹੈ ਜੀ। ਸਭ ਤੋਂ ਪਹਿਲਾਂ ਤਾਂ ਇੱਥੇ ਪਾਣੀ ਦੀ ਬੜੀ ਕਿੱਲਤ ਹੈ ਜੀ। ਸਾਡੇ ਕੋਲ ਪਾਣੀ ਦਾ ਬੋਰ ਹੈ ਨਹੀਂਗਾ ਜੀ। ਅਹ ਜਿਹੜੀ ਪੀਣ ਵਾਲਾ ਪਾਣੀ ਦੀ ਕਿੱਲਤ ਹੈ ਜੀ, ਸ- ਇੱਕ ਬੋਰ ਹੋਣਾ ਬਹੁਤ ਜ਼ਰੂਰੀ ਹੈ। ਅਸੀਂ ਪਲਾਨ ਕਰ ਰਹੇ ਹਾਂ, ਨਗਰ ਖੇੜਾ ਜਿੰਨੀ ਕਮੇਟੀ ਹੈ ਸਾਡੀ, ਅਸੀਂ ਸਪ੍ਰਿੰਕਲ ਸਿਸਟਮ ਲਗਾ ਕੇ ਅਸੀਂ ਅਹ, ਘਾਹ ਲਗਾਉਣਾ ਚਾਹੁੰਦੇ ਹਾਂ ਜੀ। ਸੋਲਰ ਸਿਸਟਮ ਵੀ ਪਲਾਨ ਚੱਲ ਰਿਹਾ ਕਿ ਸੋਲਰ ਸਿਸਟਮ ਵੀ ਲੱਗੇ ਜੀ, ਕਿਉਂਕਿ ਇੱਥੇ ਬਿਜਲੀ ਦਾ ਕਨੈਕਸ਼ਨ ਨਹੀਂ ਹੈਗਾ ਜੀ। ਇਹ ਸਾਨੂੰ ਮੇਨ ਦਿੱਕਤ ਆ ਰਹੀ ਹੈ, ਸਾਨੂੰ ਅਹ, ਪੜੋਸੀਆਂ ਦੇ ਕੋਲੋਂ ਟੈਂਪਰੇਰੀ ਲਾਈਟ ਲੈਣੀ ਪੈਂਦੀ ਹੈ ਜੀ। ਤੋ ਮੈਂ ਤੁਹਾਡੇ ਮੀਡੀਆ ਦੇ ਜ਼ਰੀਏ ਸਰਦਾਰ ਕਰਤਾਰ ਸਿੰਘ ਜੀ ਮੈਮੋਰੀਅਲ ਸਟੇਡੀਅਮ, ਇਹਨਾਂ ਦੇ ਜਿਹੜੇ ਬਾਨੀ ਆ, ਜਿਨ੍ਹਾਂ ਨੇ ਸਾਡੇ ਨਗਰ ਨੂੰ ਪਿੰਡ ਗ੍ਰਾਮ ਦਾਨ ਦਿੱਤੀ ਹੈ, ਅਗਰ ਸਾਨੂੰ ਮੀਟਰ ਲਗਵਾ ਕੇ ਦੇਣ ਜੀ ਤਾਂ ਸਾਡਾ ਜਿਹੜਾ ਸਿਸਟਮ ਹੈ ਬਹੁਤ ਮਤਲਬ ਬਹੁਤ ਆਸਾਨ ਹੋ ਜਾਏਗਾ। ਸਾਨੂੰ ਬਿਜਲੀ ਦੀ ਬੜੀ ਕਿੱਲਤ ਹੈ ਜੀ।
ਸੋ ਵੀਰ ਜੀ, ਇੱਕ ਜਿਹੜਾ ਹੁਣ ਟਾਈਮ ਚੱਲ ਰਿਹਾ ਨਾ, ਸੋ ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਆ, ਛੋਟੇ ਛੋਟੇ ਬੱਚੇ ਵੀ ਆ, ਸਿਰਫ ਮੋਬਾਈਲਾਂ ਤੱਕ ਸੀਮਿਤ ਹੋ ਕੇ ਰਹਿ ਗਏ ਆ, ਤੋਂ ਖੇਡਾਂ ਵੱਲੋਂ ਦਾ ਰੁਝਾਨ ਬਹੁਤ ਘਟਦਾ ਜਾ ਰਿਹਾ।
ਜੀ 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 ਜੀ
ਇਸ ਬਾਰੇ ਕੀ ਕਹਿਣਾ ਚਾਹੋਗੇ?
ਜੀ ਜੀ ਸਰ ਦੇਖੋ, ਇਹ ਟਾਈਮ ਹੈ ਜੀ ਸੋਸ਼ਲ ਮੀਡੀਆ ਦਾ, ਇੱਕ ਦੌਰ ਹੈ, ਇਹ ਵੀ ਨਿਕਲ ਜਾਏਗਾ। ਜਿੱਦਾਂ ਹੁਣ ਅਸੀਂ ਅਹ, ਨਗਰ ਵੱਲੋਂ ਹੋਰ ਵੀ ਨਾਮਵਰ ਸ਼ਖਸੀਅਤਾਂ ਜਿਹੜੀਆਂ ਮਤਲਬ ਟੂਰਨਾਮੈਂਟ ਸ਼ਿਰਕਤ ਕਰਦੀਆਂ, ਬੇਨਤੀ ਕਰਦੇ ਹਾਂ, ਰਿਕੁਐਸਟ ਕਰਦੇ ਹਾਂ ਕਿ ਇੱਧਰ ਫੋਨ ਤੋਂ ਹਟ ਕੇ ਖੇਡਾਂ ਨਾਲ ਜੁੜਨ ਜੀ, ਕਸਰਤ ਕਰਨ। ਇਹੀ ਸਾਡਾ ਮਤਲਬ ਮੇਨ ਮੋਟੋ ਹੈ ਜੀ, ਤਾਂ ਕਿ ਨਸ਼ਿਆਂ ਤੋਂ ਦੂਰ ਰਹਿਣ, ਫੋਨ ਤੋਂ ਵੀ ਮਤਲਬ ਤਾਂ ਹੀ ਦੂਰ ਰਹਿਣਗੇ ਜੀ।
ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।